ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। Bhagat Dhanna ji ਬਾਰੇ ਗੁਰੂ ਅਰਜਨ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਧੰਨਾ ਭਗਤ ਦੀ ਸੱਚੀ ਪ੍ਰੇਮਾ ਭਗਤੀ ਤੋਂ ਪ੍ਰਸੰਨ ਹੋ ਕੇ ਗੁਸਾਈ ਪ੍ਰਭੂ ਨੇ ਵੱਡੇ ਭਾਗਾਂ ਵਾਲੇ Bhagat Dhanna ji ਨੂੰ ਪ੍ਰਤੱਖ ਦਰਸ਼ਨ ਦਿੱਤੇ। Bhagat Dhanna ji ਸ਼ਾਂਤ ਸੁਭਾਅ, ਧਰਮ ਦੀ ਕਿਰਤ ਕਰਨ ਵਾਲੇ, ਚੰਗੇ ਗ੍ਰਸਤੀ ਅਤੇ ਸਾਧੂ ਸੰਤਾਂ ਦੀ ਸੰਗਤ ਕਰਦੇ ਸਨ। Bhagat Dhanna ji ਦਾ ਜਨਮ ਰਾਜਸਥਾਨ ਦੇ ਪਿੰਡ ਧੁਆਨ ਵਿਖੇ ਇੱਕ ਜੱਟ ਪਰਿਵਾਰ ਦੇ ਵਿੱਚ ਹੋਇਆ। ਆਪ ਮੱਝਾਂ ਚਰਾਉਂਦੇ ਅਤੇ ਖੇਤੀਬਾੜੀ ਕਰਦੇ ਸਨ। ਖੂਹ ਤੇ ਜਾਂਦਿਆਂ ਰਸਤੇ ਵਿੱਚ Bhagat Dhanna ji ਰੋਜ਼ ਤਿਰਲੋਚਨ ਬਾਹਮਣ ਨੂੰ ਠਾਕੁਰ ਨੂੰ ਨਵਾਉਂਦਿਆਂ ਅਤੇ ਭੋਗ ਲਗਾਉਂਦਿਆਂ ਦੇਖਦੇ ਸਨ। ਇੱਕ ਦਿਨ Bhagat Dhanna ji ਨੇ ਬਾਹਮਣ ਨੂੰ ਪੁੱਛਿਆ, ਪੰਡਿਤ ਜੀ, ਤੁਸੀਂ ਇਹ ਕੀ ਕਰਦੇ ਹੋ? ਤਾਂ ਬਾਹਮਣ ਨੇ ਕਿਹਾ, ਸਾਰੇ ਸੁੱਖਾਂ ਦੇ ਦਾਤੇ ਠਾਕੁਰ ਦੀ ਪੂਜਾ ਕਰਦਾ ਹਾਂ। ਧੰਨਾ ਜੀ ਨੇ ਪੁੱਛਿਆ, ਕੀ ਇਹ ਬੋਲਦਾ ਵੀ ਹੈ? ਤਾਂ ਬਾਹਮਣ ਨੇ ਕਿਹਾ, ਇਹ ਠਾਕੁਰ ਗੱਲਾਂ ਕਰਦਾ ਅਤੇ ਗੱਲਾਂ ਸੁਣਦਾ ਵੀ ਹੈ। Bhagat Dhanna ji ਨੇ ਫਿਰ ਪੁੱਛਿਆ, ਇਹ ਮੇਰੀਆਂ ਗੱਲਾਂ ਸੁਣ ਲਵੇਗਾ? ਤਾਂ ਬਾਹਮਣ ਨੇ ਕਿਹਾ, ਜੇ ਤੂੰ ਪੂਰੀ ਵਿਧੀ ਦੇ ਨਾਲ ਇਸ ਦੀ ਪੂਜਾ ਕਰੇਂਗਾ ਤਾਂ ਤੂੰ ਜੋ ਕਹੇਂਗਾ ਇਹ ਉਹੀਓ ਕਰੇਗਾ। ਫਿਰ Bhagat Dhanna ji ਨੇ ਕਿਹਾ ਕਿ ਜੇ ਇਹ ਗੱਲ ਹੈ ਤਾਂ ਮੈਨੂੰ ਵੀ ਇੱਕ ਠਾਕੁਰ ਜੀ ਦੇ ਦੇਵੋ। ਬਾਹਮਣ ਨੇ ਕਿਹਾ ਕਿ ਜੇ ਤੂੰ ਮੈਨੂੰ ਗਊ ਦੇਵੇਂਗਾ ਤਾਂ ਮੈਂ ਤੈਨੂੰ ਠਾਕੁਰ ਜੀ ਦੇਵਾਂਗਾ। ਅਗਲੇ ਦਿਨ Bhagat Dhanna ji ਨੇ ਬਾਹਮਣ ਨੂੰ ਗਊ ਦੇ ਦਿੱਤੀ, ਪਰ ਬਾਹਮਣ ਨੇ ਇੱਕ ਪੱਥਰ ਕੱਪੜੇ ਵਿੱਚ ਲਪੇਟ ਕੇ Bhagat Dhanna ji ਨੂੰ ਫੜਾ ਦਿੱਤਾ। ਭਗਤ ਜੀ ਨੇ ਘਰ ਜਾ ਕੇ ਠਾਕੁਰ ਨੂੰ ਇਸ਼ਨਾਨ ਕਰਾਇਆ ਅਤੇ ਭੋਜਨ ਸਾਹਮਣੇ ਰੱਖ ਕੇ ਕਿਹਾ ਕਿ ਜੇ ਤੁਸੀਂ ਖਾਓਗੇ ਤਾਂ ਹੀ ਮੈਂ ਖਾਵਾਂਗਾ। ਠਾਕੁਰ ਜੀ Bhagat Dhanna ji ਦੇ ਭੋਲੇਪਨ ਤੇ ਰੀਝ ਗਏ ਅਤੇ Bhagat Dhanna ji ਨੂੰ ਪ੍ਰਤੱਖ ਦਰਸ਼ਨ ਦਿੱਤੇ, ਭੋਜਨ ਛਕਿਆ ਅਤੇ ਧੰਨਾ ਜੀ ਦੇ ਨਾਲ ਗੱਲਾਂ ਵੀ ਕੀਤੀਆਂ। ਹੁਣ ਠਾਕੁਰ ਜੀ ਰੋਜ਼ Bhagat Dhanna ji ਦੇ ਖੂਹ ਚਲਾਉਂਦੇ ਅਤੇ ਹਲ ਵਾਹੁੰਦੇ ਸਨ। ਇਹ ਦੇਖ ਕੇ ਨਕਲੀ ਠਾਕੁਰ ਦੇਣ ਵਾਲੇ ਤਿਰਲੋਚਨ ਬਾਹਮਣ ਨੇ Bhagat Dhanna ji ਦੇ ਪੈਰ ਫੜ ਕੇ ਬੇਨਤੀ ਕੀਤੀ ਕਿ ਮੈਨੂੰ ਵੀ ਠਾਕੁਰ ਜੀ ਦੇ ਦਰਸ਼ਨ ਕਰਵਾਓ ਅਤੇ ਗੱਲਾਂ ਕਰਵਾਓ। ਭਗਤ ਜੀ ਨੇ ਬਾਹਮਣ ਨੂੰ ਵੀ ਠਾਕੁਰ ਜੀ ਦੇ ਪ੍ਰਤੱਖ ਦਰਸ਼ਨ ਕਰਵਾਏ। Bhagat Dhanna ji ਨੇ ਸ਼ਬਦ ਉਚਾਰਨ ਕੀਤਾ ਕਿ ਜੋ ਪ੍ਰਭੂ ਦੀ ਸੱਚੀ ਪ੍ਰੇਮਾ ਭਗਤੀ ਕਰਦੇ ਹਨ, ਪ੍ਰਭੂ ਉਹਨਾਂ ਦੇ ਸਾਰੇ ਕਾਰਜ ਸਵਾਰਦੇ ਹਨ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ। Bhagat Dhanna ji ਨੇ ਗ੍ਰਸਤ ਵਿੱਚ ਰਹਿਣ ਲਈ ਗੁਜ਼ਰ ਬਸਰ ਦੀਆਂ ਵਸਤੂਆਂ ਵੀ ਮੰਗੀਆਂ। ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਪਨੀਆ ਚਾਦਰ ਨੀਕਾ, ਅਨਾਜ ਮੰਗੂ ਸਤ ਸੀਕਾ। ਗਊ ਭੈਂਸ ਮੰਗੂ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।